ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਨੀਫੇ ਸਿੱਧ ਤੋਂ ਬਾਅਦ ਹੁਣ ਹਨੀਫਾ ਸਿੱਧ ਆ ਗਿਆ। ਹਨੀਫੇ ਨੂੰ ਦੂਰੋਂ ਆਉਂਦਾ ਦੇਖ ਕੇ ਮਹਾਰਾਜ ਨੇ ਕਿਹਾ, ਆ ਬੈਠ ਹਨੀਫੇ। ਹਨੀਫਾ ਬੜਾ ਹੈਰਾਨ ਹੋਇਆ, ਇਹਨਾਂ ਨੂੰ ਮੇਰਾ ਨਾਂ ਕਿਸ ਤਰ੍ਹਾਂ ਪਤਾ ਹੈ, ਜਾਂ ਇਸ ਨੂੰ ਕਿਸੇ ਨੇ ਦੱਸਿਆ ਹੋਵੇ, ਇਹ ਤਿੰਨ ਕਾਲ ਜਾਣਨ ਵਾਲਾ ਹੋਵੇ। ਹਨੀਫੇ ਨੇ ਪੁੱਛਿਆ, ਤੁਹਾਨੂੰ ਮੇਰਾ ਨਾਮ ਕਿਸ ਤਰ੍ਹਾਂ ਆਉਂਦਾ ਹੈ? ਗੁਰੂ ਜੀ ਨੇ ਕਿਹਾ, ਹਨੀਫਾ ਸੁਣ, ਤੇਰੇ ਪਿਤਾ ਦਾ ਨਾਮ ਕੰਕ ਕਰਨ ਸੀ, ਜੋ ਸੀਲਪੁਰ ਨਗਰ ਦਾ ਰਾਜਾ ਸੀ। ਜਦ ਉਹ ਮਰਿਆ ਤੇਰੀ ਉਮਰ ਸਤਾਰਾਂ ਸਾਲ ਦੀ ਸੀ। ਇੱਕ ਦਿਨ ਤੂੰ ਜੰਗਲ ਵਿੱਚ ਸ਼ਿਕਾਰ ਕਰਕੇ ਬਹੁਤ ਸਾਰੇ ਜਾਨਵਰ ਮਾਰ ਕੇ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਤੈਨੂੰ ਗੋਰਖ ਮਿਲਿਆ। ਉਸਨੇ ਤੈਨੂੰ ਕਿਹਾ, ਜਿਸ ਤਰ੍ਹਾਂ ਤੂੰ ਆਪਣੀ ਜੀਭਾ ਦੇ ਸਵਾਦ ਕਰਕੇ ਇਹਨਾਂ ਨੂੰ ਮਾਰਿਆ, ਇਸੇ ਤਰ੍ਹਾਂ ਹੀ ਇਹ ਤੈਨੂੰ ਮਾਰਨਗੇ। ਸੁਣ ਕੇ ਤੂੰ ਡਰ ਗਿਆ, ਕਿਹਾ, ਹੇ ਨਾਥ ਜੀ, ਮੇਰੇ ਤੇ ਦਇਆ ਕਰੋ, ਜਿਸ ਕਰਕੇ ਮੈਨੂੰ ਇਹ ਦੁੱਖ ਭੋਗਣ ਵਾਸਤੇ ਕਿ ਮੈਂ ਨਾ ਮਰਾਂ। ਗੁਰੂ ਗੋਰਖਨਾਥ ਨੇ ਕਿਹਾ, ਜੇ ਤੂੰ ਸਿਰ ਮੁੰਨ ਕੇ ਸਰੀਰ ਤੇ ਸੁਆਹ ਮਲ ਲਵੇਂ, ਕੰਨਾਂ ਵਿੱਚ ਮੁੰਦਰਾਂ ਪਾ ਕੇ ਜੋਗ ਧਾਰਨ ਕਰ ਲਵੇਂ, ਤਾਂ ਤੇਰੀ ਦੇਹੀ ਥਿਰ ਰਹੇਗੀ, ਤੂੰ ਮਰੇਗਾ ਨਹੀਂ। ਤਦ ਉਸ ਵਕਤ ਗੋਰਖ ਤੋਂ ਜੋਗ ਧਾਰਨ ਕਰਕੇ ਸਿੱਧ ਬਣ ਗਿਆ। ਜਦ ਹਨੀਫੇ ਨੇ ਆਪਣਾ ਹਾਲ ਸੁਣਿਆ ਤਾਂ ਗੁਰੂ ਜੀ ਨੂੰ ਪੂਰਨ ਹਰੀ ਅਵਤਾਰ ਜਾਣ ਕੇ ਨਮਸਕਾਰ ਕਰਕੇ ਬੋਲਿਆ, ਕੌਣ ਥਾਨ ਮੁੰਡਿਓ ਮੁਝੇ ਸੋ ਤੁਮ ਦਿਓ ਬਤਾਏ, ਜਾਨੂ ਮੈਂ ਅਵਤਾਰ ਤਬ ਭਵ ਤਾਰਨ ਹਿਤ ਆਏ। ਹਨੀਫੇ ਨੇ ਪੁੱਛਿਆ ਕਿ ਗੁਰੂ ਗੋਰਖਨਾਥ ਨੇ ਮੈਨੂੰ ਕਿਸ ਜਗ੍ਹਾ ਤੇ ਮੁੰਨਿਆ, ਮੈਂ ਤਦ ਸਮਝਾਂਗਾ ਕਿ ਤੁਸੀਂ ਪਰਮੇਸ਼ਰ ਦਾ ਅਵਤਾਰ ਹੋ, ਸੰਸਾਰ ਨੂੰ ਤਾਰਨ ਵਾਸਤੇ ਆਏ ਹੋ। ਗੁਰੂ ਜੀ ਨੇ ਕਿਹਾ ਕਿ ਤੇਰਾ ਸਿਰ ਲੁੰਡੇ ਪਿੱਪਲ ਹੇਠਾਂ ਮੁੰਨਿਆ ਸੀ, ਤਦ ਤੋਂ ਤੂੰ ਸਭ ਘਰ ਬਾਰ ਇਸਤਰੀ ਪੁਰਸ਼ ਛੱਡ ਕੇ ਉਹਨਾਂ ਦੀ ਕੋਈ ਖਬਰ ਨਹੀਂ ਲਈ। ਇਹ ਗੱਲ ਸੁਣ ਕੇ ਹਨੀਫੇ ਨੂੰ ਤਸੱਲੀ ਹੋ ਗਈ। ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਦੇ ਮੱਥਾ ਟੇਕਿਆ ਤੇ ਗੋਰਖ ਪਾਸ ਵਾਪਸ ਜਾ ਕੇ ਕਿਹਾ, ਤਪਾ ਬੜਾ ਕਲਾਵਾਨ ਹੈ। ਹਨੀਫੇ ਦੀ ਗੱਲ ਸੁਣ ਕੇ ਗੋਰਖ ਨੇ ਭੂਤਵੇ ਨਾਥ ਨੂੰ ਭੇਜਿਆ। ਉਸਨੇ ਗੁਰੂ ਜੀ ਨੂੰ ਕਿਹਾ, ਬਾਲੇ ਹਠ ਛੱਡ ਦੇ, ਗੁਰੂ ਗੋਰਖ ਦੀ ਚਰਨੀ ਲੱਗ ਕੇ ਆਪਣੇ ਜਨਮ ਮਰਨ ਨੂੰ ਕਿਉਂ ਨਹੀਂ ਮਿਟਾ ਲੈਂਦਾ? ਗੁਰੂ ਜੀ ਨੇ ਕਿਹਾ, ਖਾਲੀ ਉਹ ਰਹਿੰਦਾ ਹੈ ਜਿਹੜਾ ਨਾਮ ਨਹੀਂ ਜਪਦਾ। ਹੁਣ ਅਸੀਂ ਪਿੱਛੇ ਹਟ ਕੇ ਨਹੀਂ ਜਾਵਾਂਗੇ, ਤੁਹਾਡੇ ਪਾਸ ਪਹੁੰਚ ਕੇ ਤੁਹਾਡਾ ਮਾਣ ਦੂਰ ਕਰਕੇ ਸਭ ਨੂੰ ਚਰਨੀ ਲਾਵਾਂਗੇ।
ਜਨਮ ਮਰਨ ਤੋਂ ਉਹ ਡਰਦਾ ਹੈ ਜਿਹੜਾ ਸਰੀਰ ਨਾਲ ਪਿਆਰ ਕਰਦਾ ਹੈ। ਗਿਆਨੀ ਲੋਕ ਦੇਹ ਨਾਲ ਪਿਆਰ ਨਹੀਂ ਕਰਦੇ ਤੇ ਨਾ ਹੀ ਜਨਮ ਮਰਨ ਤੋਂ ਡਰਦੇ ਨੇ। ਬਚਨ ਸੁਣ ਕੇ ਭੂਤਵੇ ਨੇ ਵਾਪਸ ਜਾ ਕੇ ਗੋਰਖ ਨੂੰ ਦੱਸਿਆ ਕਿ ਬੜਾ ਗਿਆਨ ਵਿਆਨ ਹੈ। ਤਦ ਚਰਪਟਨਾਥ ਨੂੰ ਗੁਰੂ ਜੀ ਨੇ ਭੇਜਿਆ। ਗੁੱਸੇ ਨਾਲ ਪਾਸ ਆਣ ਕੇ ਕਹਿਣ ਲੱਗਾ, ਤੁਹਾਡਾ ਆਸਣ ਕਿੱਥੇ ਹੈ? ਭੋਜਨ ਕਿਹੜਾ ਛਕਦੇ ਹੋ? ਛੇਜ ਵਿਛਾ ਕੇ ਆਰਾਮ ਕਿੱਥੇ ਕਰਦੇ ਹੋ? ਕਿਹੜਾ ਕੱਪੜਾ ਪਹਿਨਦੇ ਹੋ? ਗੁਰੂ ਜੀ ਨੇ ਉੱਤਰ ਦਿੱਤਾ, ਸਾਡਾ ਬੈਠਣ ਨੂੰ ਆਸਣ ਸਰੀਰ ਦੇ ਅੰਦਰ ਹੈ, ਭੋਜਨ ਸਾਡਾ ਨਾਮ ਦਾ ਸਿਮਰਨ ਹੈ, ਸਰੀਰ ਉੱਤੇ ਕੱਪੜੇ ਖਿਮਾ ਦੇ ਪਹਿਨੇ ਹੋਏ ਨੇ, ਦਸਵੇਂ ਦਵਾਰ ਵਿੱਚ ਸੁੰਦਰ ਸੇਜਾ ਵਿਛੀ ਹੋਈ ਹੈ, ਉੱਥੇ ਆਰਾਮ ਕਰਦੇ ਹਾਂ। ਉੱਤਰ ਸੁਣ ਕੇ ਚਰਪਟ ਠੰਡਾ ਹੋ ਗਿਆ। ਉਦੋਂ ਬਾਅਦ ਝੰਗਰਨਾਥ ਆ ਗਿਆ। ਗੁਰੂ ਜੀ ਦੇ ਪਾਸ ਆਣ ਕੇ ਬੈਠ ਕੇ ਕਹਿਣ ਲੱਗਾ, ਬੱਚੇ ਨੂੰ ਬਿਨਾਂ ਦੁੱਧ ਤੋਂ ਕਿਸ ਤਰ੍ਹਾਂ ਪਾਲਦੇ ਹੋ? ਤੁਹਾਡਾ ਨਾਮ ਕੀ ਹੈ? ਕਿੱਥੇ ਜਾਓਗੇ? ਕਿਸ ਦੇਸ਼ 'ਚ ਰਹਿੰਦੇ ਹੋ? ਤੁਹਾਡਾ ਭੇਸ ਕੀ ਹੈ? ਗੁਰੂ ਜੀ ਨੇ ਕਿਹਾ, ਭੌਂਦੂ ਝੰਗਰਨਾਥ, ਸਾਡਾ ਨਾਮ ਨਾਨਕ ਹੈ, ਲਿਵ ਲਾ ਕੇ ਬਾਲਕ ਨੂੰ ਪਾਲਿਆ ਹੈ, ਜਿੱਥੇ ਸਾਡਾ ਕੰਮ ਹੈ ਉੱਥੇ ਜਾਵਾਂਗੇ, ਕਲਿਆਣ ਰੂਪ ਸਾਡਾ ਦੇਸ਼ ਹੈ। ਗੋਰਖਨਾਥ ਸੁਮਾਰਗ ਤੋਂ ਭੁੱਲ ਕੇ ਲੰਮੀ ਉਮਰ ਕਰਕੇ ਬਹੁਤ ਮਾਨੀ ਹੋ ਗਿਆ ਹੈ, ਹੰਕਾਰੀ ਹੋ ਗਿਆ ਹੈ। ਇਹ ਬਚਨ ਸੁਣ ਕੇ ਝੰਗਰਨਾਥ ਸ਼ਰਮਿੰਦਾ ਹੋ ਗਿਆ ਤੇ ਵਾਪਸ ਗੋਰਖ ਨੂੰ ਕਹਿਣ ਲੱਗਾ, ਕੋਈ ਦਲੀਲ ਨਹੀਂ ਚੱਲਦੀ। ਸੋ ਗੋਰਖ ਤੋਂ ਬਾਅਦ ਗੋਰਖ ਤੋਂ ਆਗਿਆ ਲੈ ਕੇ ਝੰਗਰ ਤੋਂ ਬਾਅਦ ਸੰਗਰਨਾਥ ਆ ਗਏ ਹੈ। ਇੰਨੇ ਨੂੰ ਗੁਰੂ ਜੀ ਮੀਨਾ ਪਰਬਤ ਤੇ ਪਹੁੰਚ ਗਏ। ਸੰਗਰ ਨੇ ਆਣ ਕੇ ਕਿਹਾ, ਬਾਲੇ ਆਦੇਸ਼। ਗੁਰੂ ਨਾਨਕ ਹੱਸ ਕੇ ਚੁੱਪ ਕਰਕੇ ਉੱਤਰ ਨਹੀਂ ਦਿੱਤਾ। ਸੰਗਰਨਾਥ ਨੇ ਗੁੱਸੇ ਨੇ ਕਿਹਾ, ਮਾਈ ਮੁੰਡਾ ਉੱਤਰ ਨਹੀਂ ਦਿੰਦਾ ਤੇ ਹੱਸਣਾ। ਗੁਰੂ ਜੀ ਨੇ ਕਿਹਾ, ਮਾਈ ਮੁੰਡਾ ਤੇਰਾ ਗੋਰਖ ਹੈ ਜਿਸ ਨੇ ਤੈਨੂੰ ਸਿੱਖਿਆ ਨਹੀਂ ਦਿੱਤੀ, ਤੇਰਾ ਸੂ ਸਿਰ ਮੂੰਹ ਮੁੰਨ ਕੇ ਕੰਨਾਂ ਵਿੱਚ ਮੁੰਦਰਾਂ ਪਾ ਕੇ ਤੈਨੂੰ ਮੂਰਖ ਬਣਾ ਦਿੱਤਾ, ਸਿਰ ਮਨਾ ਕੇ ਆਪਣੀ ਕੁਲ ਨੂੰ ਲਾਜ ਲਵਾਈ ਫਿਰਦਾ, ਸਰੀਰ ਤੇ ਸਵਾਹ ਮਲ ਕੇ ਜਨਮ ਨਿਸਫਲ ਕਰੀ ਬੈਠਾ ਹੈ। ਜਿਸ ਤਰ੍ਹਾਂ ਪਾਣੀ 'ਚ ਡੱਡੂ ਕਮਲ ਦੀ ਸੈਰ ਨਹੀਂ ਜਾਣਦਾ, ਜੋਗੀ ਬਣ ਕੇ ਤੂੰ ਜੋਗ ਨੂੰ ਲਾਜ ਲਾਈ ਹੈ। ਸੰਗਰ ਸ਼ਰਮਿੰਦਾ ਹੋ ਗਿਆ। ਗੁਰੂ ਜੀ ਬੋਲੇ, ਕ੍ਰੋਧ ਨੂੰ ਸ਼ਾਂਤੀ ਨਾਲ ਜਿੱਤੀਏ, ਤਿੰਨ ਗੁਣ ਤਿਆਗ ਕੇ ਅਤੀਤ ਹੋਵੇ, ਗੁਰੂ ਉਪਦੇਸ਼ ਦੁਆਰਾ ਗਿਆਨ ਪ੍ਰਾਪਤ ਕਰਕੇ ਕਾਮ ਨੂੰ ਨਸ਼ਟ ਕਰੀਏ, ਸੰਤੋਖ ਧਾਰਨ ਕਰਨ ਨਾਲ ਲੋਭ ਮਿਟਦਾ ਹੈ, ਹਰੀ ਦਾ ਧਿਆਨ ਧਾਰਨ ਨਾਲ ਅਮਰ ਪਦਵੀ ਪਾਈਦੀ ਹੈ, ਸੰਤਾਂ ਦੀ ਸੰਗਤ ਕਰਕੇ ਮਾਇਆ ਤੋਂ ਲੇਪ ਹੋਈਦਾ ਹੈ, ਵਿਸ਼ਿਆਂ ਨੂੰ ਵਿਹੋ ਜਾਣ ਕੇ ਮਨ ਤੋਂ ਭੁਲਾ ਦਈਏ, ਪ੍ਰੇਮ ਨਾਲ ਭਗਤੀ ਕਰਨੀ ਵੱਡੀ ਸ਼੍ਰੇਸ਼ਠ ਜੁਗਤੀ ਹੈ, ਤਨ ਤੇ ਮੋਹ ਨੂੰ ਤਿਆਗ ਕੇ ਨਿਰਲੇਪ ਰਹੀਦਾ ਹੈ। ਉੱਤਮ ਬਚਨ ਸੁਣ ਕੇ ਸੰਗਰਨਾਥ ਤ੍ਰਿਪਤ ਹੋ ਕੇ ਸੁਮੇਰ ਪਰਬਤ ਤੇ ਚਲਾ ਗਿਆ।
ਹੁਣ ਸੰਭਾਲਕਾ ਸਿੱਧ ਗੁਰੂ ਜੀ ਪਾਸੋਂ ਨਿਰੁੱਤਰ ਹੋ ਕੇ ਇਹ ਵੀ ਵਾਪਸ ਚਲੇ ਗਏ। ਗੋਪੀ ਚੰਦ ਆਇਆ, ਇਹ ਵੀ ਗਿਆਨ ਲੈ ਕੇ ਵਾਪਸ ਚਲੇ ਗਏ। ਗੁਰੂ ਜੀ ਨੇ ਕਿਹਾ, ਤੁਸੀਂ ਚੱਲੋ, ਅਸੀਂ ਆਪਣੀ ਮੌਜ ਨਾਲ ਆਉਂਦੇ ਹਾਂ। ਗੋਪੀ ਚੰਦ ਨੇ ਗੋਰਖਨਾਥ ਨੂੰ ਜਾ ਕੇ ਦੱਸਿਆ, ਤਪਾ ਜੀ ਬਹੁਤ ਪੂਜਣ ਯੋਗ ਨੇ ਤੇ ਇੱਥੇ ਆ ਰਹੇ ਨੇ। ਗੋਰਖਨਾਥ ਨੇ ਈਸ਼ਰਨਾਥ ਨੂੰ ਆਖਿਆ, ਤੂੰ ਜਾ ਕੇ ਉਸ ਤਪੇ ਨੂੰ ਨਿਰੁੱਤਰ ਕਰ ਜਾਂ ਫਿਰ ਆਪਣਾ ਚੇਲਾ ਬਣਾ ਕੇ ਲਿਆ। ਈਸ਼ਰਨਾਥ ਗੁਰੂ ਜੀ ਪਾਸ ਆਏ, ਕਹਿਣ ਲੱਗੇ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਜੋਗ ਮਤ ਸਭ ਤੋਂ ਸ੍ਰੇਸ਼ਟ ਹੈ। ਜੇ ਤੂੰ ਆਤਮਾ ਬਾਬਤ ਪੁੱਛਣਾ ਚਾਹੁੰਦਾ ਹੈ ਤੇ ਆਤਮਾ ਸਰਵ ਵਿਆਪਕ ਹੈ। ਗੁਰੂ ਜੀ ਨੇ ਉੱਤਰ ਦਿੱਤਾ, ਆਉਣਾ ਜਾਣਾ ਤਦ ਹੋਵੇ ਜੇਕਰ ਕਿਸੇ ਥਾਂ ਵਿਆਪਕ ਨਾ ਹੋਵੇ, ਉਹ ਅੰਦਰ ਬਾਹਰ ਪੂਰਨ ਹੈ। ਇਸ ਕਰਕੇ ਤੇਰਾ ਪ੍ਰਸ਼ਨ ਹੀ ਨਿਸ਼ਫਲ ਹੈ। ਹੁਣ ਪ੍ਰਸ਼ਨ ਕਰਨ ਵਾਸਤੇ ਗੋਰਖ ਤੋਂ ਪੁੱਛ ਕੇ ਇਹ ਗੱਲ ਸੁਣ ਕੇ ਈਸ਼ਰ ਦਾਸ ਵੀ ਈਸ਼ਰਨਾਥ ਵੀ ਸ਼ਰਮਿੰਦਾ ਹੋ ਕੇ ਚਲਾ ਗਿਆ। ਗੁਰੂ ਜੀ ਨੇ ਲੰਗਰ ਨੂੰ ਭੇਜਿਆ, ਸੁਮੇਰ ਉੱਤੇ ਚੱਲੋ, ਗੋਰਖ ਤੋਂ ਸੇਠ ਉਪਦੇਸ਼ ਲੈ ਕੇ ਸਿਰ ਤੋਂ ਮੌਤ ਦਾ ਡਰ ਦੂਰ ਕਰੋ। ਦੇਹੀ ਪੰਜ ਭੂਤਾਂ ਦੀ ਹੈ, ਇਹਨਾਂ ਪੰਜਾਂ ਵਿੱਚੋਂ ਕੋਈ ਤੱਤ ਨਹੀਂ ਮਰਦਾ, ਆਤਮਾ ਨਿੱਤ ਇਸ ਦੀ ਕਦੀ ਮੌਤ ਨਹੀਂ ਹੁੰਦੀ। ਸੋ ਤੇਰਾ ਇਹ ਪ੍ਰਸ਼ਨ ਵਿਅਰਥ ਹੈ, ਤੂੰ ਆਪਣੇ ਗੋਰਖ ਨੂੰ ਜਾ ਕੇ ਪੁੱਛ ਲੈ। ਇਹ ਬਚਨ ਸੁਣ ਕੇ ਲੰਗਰ ਵੀ ਚੁੱਪ ਕਰਕੇ ਪਿੱਛੇ ਮੁੜ ਗਿਆ। ਸਾਰਾ ਵਰਤਾਂਤ ਗੋਰਖ ਨੂੰ ਦੱਸਿਆ। ਗੋਰਖ ਨੇ ਮੰਗਲਨਾਥ ਨੂੰ ਕੀ ਆਖਿਆ, ਸਾਰੇ ਸਿੱਧ ਹਾਰ ਖਾ ਕੇ ਵਾਪਸ ਆ ਗਏ, ਹੁਣ ਤੇਰਾ ਜਾਣਾ ਠੀਕ ਹੈ। ਮੰਗਲ ਨੇ ਕਿਹਾ, ਬਾਈ ਸਮਝਾ ਦਿਓ ਕਿ ਮੈਨੂੰ ਤਪੇ ਦਾ ਸੁਭਾਵਿਕ ਦਰਸ਼ਨ ਕਰਨ ਵਾਸਤੇ ਭੇਜ ਰਹੇ ਹੋ ਜਾਂ ਉਪਦੇਸ਼ ਦੇਣ ਵਾਸਤੇ ਭੇਜ ਰਹੇ ਹੋ? ਮੰਗਲ ਨੇ ਕਿਹਾ, ਨਾਥ ਜੀ, ਉਸ ਨੂੰ ਅੱਗੇ ਸਾਰੇ ਸਿੱਧ ਵੇਖ ਕੇ ਚਰਚਾ ਕਰ ਆਏ ਨੇ। ਉਹ ਵਿਸ਼ਨੂੰ ਦੇ ਪੂਰਨ ਅਵਤਾਰ ਨੇ, ਜਿਸ ਨੂੰ ਪਹਿਲਾਂ ਪਰਖ ਲਿਆ ਹੋਵੇ ਉਸ ਨੂੰ ਫਿਰ ਪਰਖਣਾ ਯਥਾਰਥ ਨਹੀਂ, ਤਾਂ ਵੀ ਤੁਹਾਡੀ ਆਗਿਆ ਦਾ ਪਾਲਣ ਕਰਨ ਵਾਸਤੇ ਜਾਂਦਾ ਹਾਂ। ਗੋਰਖਨਾਥ ਨੇ ਕਿਹਾ, ਮੰਗਲਨਾਥ, ਉਸ ਨੂੰ ਇਸ ਢੰਗ ਨਾਲ ਇੱਥੇ ਲਿਆ, ਉਪਦੇਸ਼ ਲੈ ਕੇ ਸਾਡਾ ਮਤ ਧਾਰਨ ਕਰੇ। ਮੰਗਲਨਾਥ ਨੇ ਆਣ ਕੇ ਗੁਰੂ ਜੀ ਨੂੰ ਹੱਥ ਜੋੜ ਕੇ ਆਦੇਸ਼ ਕੀਤਾ। ਗੁਰੂ ਜੀ ਨੇ ਆਦਰ ਨਾਲ ਆਪਣੇ ਪਾਸ ਬਿਠਾ ਲਿਆ। ਮੰਗਲਨਾਥ ਨੇ ਕਿਹਾ, ਮੈਂ ਤੁਹਾਡੇ ਦਰਸ਼ਨ ਕਰਕੇ ਕਿਰਤਾਰਥ ਹੋਇਆ। ਮੈਂ ਅੱਜ ਆਪਣੇ ਵੱਡੇ ਭਾਗ ਸਮਝਦਾ ਹਾਂ ਜੋ ਮੈਨੂੰ ਪ੍ਰਭੂ ਦੇ ਅਨੁਪਮ ਅਵਤਾਰ ਦੇ ਦਰਸ਼ਨ ਹੋਏ ਨੇ। ਗੁਰੂ ਜੀ ਨੇ ਕਿਹਾ, ਮੰਗਲਨਾਥ, ਤੂੰ ਵੀ ਧੰਨ ਹੈ ਜੋ ਸਾਰੇ ਸਿੱਧਾਂ ਨਾਲ ਉੱਤਮ ਰੀਤੀ ਵਾਲਾ ਹੈ। ਤੂੰ ਮਾਨ ਨੂੰ ਤਿਆਗ ਕੇ ਨਿਮਰਤਾ ਧਾਰਨ ਕੀਤੀ ਹੈ। ਮਾਨਸ ਜਨਮ ਦਾ ਇਹੀ ਲਾਭ ਹੈ। ਮਾਨ ਨੂੰ ਤਿਆਗ ਕੇ ਸੰਤਾਂ ਨਾਲ ਮਿੱਠਾ ਬਚਨ ਤੇ ਪ੍ਰੀਤੀ ਕਰੇ। ਮੰਗਲਨਾਥ ਨੇ ਅੱਖਾਂ ਨੀਵੀਆਂ ਕਰਕੇ ਆਖਿਆ, ਮਹਾਰਾਜ, ਜਿਸ ਉੱਤੇ ਤੁਸੀਂ ਕਿਰਪਾ ਕਰਦੇ ਹੋ ਉਸ ਦੀ ਹੀ ਸ੍ਰੇਸ਼ਟ ਮੱਤ ਹੁੰਦੀ ਹੈ। ਆਪ ਕਿਰਪਾ ਕਰਕੇ ਸੁਮੇਰ ਉੱਤੇ ਚੱਲ ਕੇ ਸਿੱਧਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰੋ। ਜੇ ਨਹੀਂ ਜਾਣਾ ਚਾਹੁੰਦੇ ਤਾਂ ਤੁਹਾਡੇ ਛਕਣ ਵਾਸਤੇ ਕੁਝ ਇੱਥੇ ਲੈ ਆਵਾਂ। ਗੁਰੂ ਜੀ ਨੇ ਕਿਹਾ, ਮੰਗਲਨਾਥ, ਤੇਰਾ ਪ੍ਰੇਮ ਵੇਖ ਕੇ ਅਸੀਂ ਰੱਜ ਗਏ, ਸਾਨੂੰ ਹੋਰ ਕੋਈ ਛਕਣ ਦੀ ਇੱਛਾ ਨਹੀਂ ਰਹੀ। ਤੁਸੀਂ ਅੱਗੇ ਚੱਲੋ, ਅਸੀਂ ਛੇਤੀ ਆਉਂਦੇ ਹਾਂ।
ਮੰਗਲਨਾਥ ਪ੍ਰਸੰਨ ਹੋ ਕੇ ਸੁਮੇਰ ਪਰਬਤ ਤੇ ਚਲਾ ਗਿਆ। ਮਰਦਾਨੇ ਨੇ ਪੁੱਛਿਆ, ਗੁਰੂ ਜੀ, ਇਹ ਜੋਗੀ ਬੜਾ ਮਿੱਠਾ ਬੋਲਦਾ ਸੀ, ਤੁਹਾਡੇ ਨਾਲ ਬੜਾ ਪ੍ਰੇਮ ਕੀਤਾ ਹੈ, ਝਗੜਾ ਵਗੜਾ ਨਹੀਂ ਕੀਤਾ। ਗੁਰੂ ਜੀ ਨੇ ਕਿਹਾ, ਮਰਦਾਨਿਆਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਰੋੜਾਂ ਵਿੱਚੋਂ ਕੋਈ ਇੱਕ ਹੀ ਪੂਰਾ ਹੁੰਦਾ ਹੈ ਜਿਸ ਤੇ ਕਰਤਾਰ ਦੀ ਕਿਰਪਾ ਹੋਵੇ। ਸੋ ਸਿੱਧਾਂ ਨੂੰ ਵੇਖਣ ਵਾਸਤੇ ਸੁਮੇਰ ਤੇ ਚੱਲੀਏ। ਗੁਰੂ ਜੀ ਨੇ ਕਿਹਾ ਕਿ ਇੱਕ ਸਿੱਧ ਜਿਸ ਦਾ ਨਾਮ ਸ਼ੰਭੂਨਾਥ ਹੈ, ਹੁਣ ਆਉਣ ਵਾਲਾ ਹੈ, ਬਹੁਤ ਹੰਕਾਰੀ ਹੈ, ਜਿਸ ਨੇ ਆਪਣੇ ਮਾਣ ਨੂੰ ਦੂਰ ਕੀਤਾ ਹੋਇਆ ਹੈ ਤੇ ਪੂਰਨ ਸੰਤ ਹੈ। ਮਰਦਾਨੇ ਪੁੱਛਿਆ, ਜੇਕਰ ਗੋਰਖ ਤੋਂ ਵੀ ਉੱਚਾ ਹੈ, ਫਿਰ ਇਸ ਨੇ ਆਪਣੇ ਤੋਂ ਛੋਟੇ ਗੋਰਖ ਨੂੰ ਕਿਉਂ ਧਾਰਨ ਕੀਤਾ? ਗੁਰੂ ਜੀ ਨੇ ਕਿਹਾ ਕਿ ਪਹਿਲੇ ਜਦ ਇਸ ਨੂੰ ਗੋਰਖ ਮਿਲਿਆ ਤਾਂ ਇਸ ਨੇ ਉਸ ਨੂੰ ਗੁਰੂ ਧਾਰਨ ਕਰਕੇ ਜੋ ਮਤ ਧਾਰਨ ਕਰ ਲਿਆ। ਇੱਧਰ ਗੁਰੂ ਜੀ ਇਹ ਬਚਨ ਕਰ ਰਹੇ ਸਨ, ਸ਼ੰਭੂ ਆ ਗਿਆ। ਕਹਿਣ ਲੱਗਾ, ਤੁਸੀਂ ਗੋਰਖ ਦੇ ਚੇਲੇ ਬਣ ਕੇ ਕੰਨਾਂ 'ਚ ਮੁੰਦਰਾਂ ਪਾ ਲਓ, ਸਿਰ ਤੇ ਸੁਆਹ ਮਲ ਲਓ, ਤੁਹਾਨੂੰ ਕੋਈ ਵਿਘਨ ਨਹੀਂ ਲੱਗੇਗਾ। ਜਦ ਹਿਰਦੇ ਵਿੱਚ ਜੋਤ ਪ੍ਰਕਾਸ਼ ਕਰੇਗੀ, ਕਮਲ ਖਿੜ ਜਾਏਗਾ ਸੁਨ ਮੰਡਲ ਵਿੱਚ, ਤੇ ਸਰੀਰ ਤੋਂ ਮੋਹ ਮੌਤ ਭੱਜ ਜਾਵੇਗੀ। ਹੱਥ ਵਿੱਚ ਠੂਠਾ ਫੜ ਕੇ ਗੁਰੂ ਵਾਲੇ ਬਣ ਜਾਓ, ਫਿਰ ਜਿੱਧਰ ਮਨ ਕਰੇ ਜਾਣਾ। ਗੁਰੂ ਜੀ ਨੇ ਕਿਹਾ ਕਿ ਤੁਹਾਡਾ ਸਾਰਿਆਂ ਦਾ ਹੰਕਾਰ ਦੂਰ ਕਰਕੇ ਗੋਰਖ ਨੂੰ ਚੇਲਾ ਕਰਾਂਗਾ, ਸਰੀਰ ਤੇ ਸੁਆਹ ਨਹੀਂ ਮਲਾਵਾਂਗਾ, ਕੰਨ ਨਹੀਂ ਪੜਵਾਵਾਂਗਾ। ਠੂਠਾ ਫੜਨ ਵਾਲਾ ਭਿਖਾਰੀ ਹੁੰਦਾ ਹੈ, ਅਸੀਂ ਤਾਂ ਮੌਤ ਨੂੰ ਦੂਰ ਕੀਤਾ ਹੈ, ਸਾਡੇ ਨੇੜੇ ਨਹੀਂ ਫਟਕਦੀ। ਰਿੱਧਾਂ ਸਿੱਧਾਂ ਸਦਾ ਹਾਜ਼ਰ ਰਹਿੰਦੀਆਂ ਨੇ, ਜੋ ਮੰਗੇ ਉਸ ਨੂੰ ਦਿੰਦੇ ਹਾਂ, ਜਿੱਥੇ ਇੱਛਾ ਹੋਵੇ ਜਾਂਦੇ ਹਾਂ, ਕੋਈ ਰੋਕ ਟੋਕ ਨਹੀਂ, ਵਿਘਨਾਂ ਦੇ ਨਾਸ ਕਰਨ ਵਾਲਾ ਸੁਨ ਪਦ ਸਾਡਾ ਆਸਣ ਹੈ। ਸੋ ਇਹ ਸਾਰੀਆਂ ਗੱਲਾਂ ਸ਼ੰਭੂਨਾਥ ਨੂੰ ਗੁਰੂ ਸਾਹਿਬ ਨੇ ਦੱਸੀਆਂ। ਗੁਰੂ ਜੀ ਨੇ ਕਿਹਾ ਕਿ ਮੈਂ ਤੇਰੇ ਗੋਰਖ ਨੂੰ ਜਾਣਦਾ ਹਾਂ, ਜਿਹੜਾ ਸ਼ਿਵ ਦੀ ਬਿੰਦ ਹੋਇਆ ਹੈ। ਸਾਡੀ ਨਜ਼ਰ ਇੱਕ ਹੰਕਾਰ 'ਤੇ ਲੱਗੀ ਹੈ। ਸੰਤਾਂ ਸਾਧਾਂ ਨੂੰ ਵੇਖ ਕੇ ਪ੍ਰਸੰਨ ਹੁੰਦੇ ਹਾਂ। ਗੰਦਾ ਜਾਂ ਮੈਲ ਰਹਿਤ ਸਾਰਾ ਜਗਤ ਹੀ ਪੰਜਾਂ ਤੱਤਾਂ ਦਾ ਬਣਿਆ ਹੈ, ਸਭ ਦੇ ਸਰੀਰ ਇੱਕ ਸਮਾਨ ਨੇ। ਸ਼ੰਭੂਨਾਥ ਨੇ ਕਿਹਾ, ਜੋਗੀ ਦੀ ਜੁਗਤੀ ਨਾਲ ਮੁਕਤੀ ਪਾਈਦੀ, ਪਰ ਤੁਸੀਂ ਜੋਗੀਆਂ ਜਤੀਆਂ ਨੂੰ ਨਜ਼ਰਾਂ ਹੇਠਾਂ ਨਹੀਂ ਲਿਆਉਂਦੇ, ਇਹਨਾਂ ਤੋਂ ਕੌਣ ਵੱਡਾ ਤੇ ਉੱਤਮ ਹੈ? ਗੁਰੂ ਜੀ ਨੇ ਕਿਹਾ, ਨਾਮ ਤੋਂ ਬਿਨਾਂ ਜੋਗ ਕਦੀ ਪੂਰਾ ਨਹੀਂ ਹੁੰਦਾ, ਇਸ ਕਰਕੇ ਅਸਾਂ ਨਾਲ ਨਾਲ ਲਿਵ ਲਾਈ ਹੈ, ਜਿਸ ਤੋਂ ਵੱਡਾ ਹੋਰ ਕੋਈ ਨਹੀਂ। ਪਾਪੀਆਂ ਨੂੰ ਤਾਰਨ ਵਾਲਾ, ਦਾਸਾਂ ਹੈ ਤੇ ਦੈਂਤਾਂ ਨੂੰ ਮਾਰਨ ਵਾਲਾ, ਮੋਹ ਨੂੰ ਨਾਸ ਕਰਨ ਵਾਲਾ, ਗਿਆਨ ਦੇਣ ਵਾਲਾ ਨਾਮ ਹੀ ਹੈ। ਨਾਮ ਜਪਣ ਵਾਲਾ ਨਾ ਜਪਦਾ ਹੈ ਨਾ ਮਰਦਾ ਹੈ, ਜੰਮਣ ਮਰਨ ਤੋਂ ਬਾਹਰ ਰਹਿੰਦਾ ਹੈ, ਨਾਲ ਨਾਲ ਸਿਰ ਤੋਂ ਕਾਲ ਟਲ ਜਾਂਦਾ ਹੈ। ਸੋ ਜਿਨ ਬਿੜ ਨਾਮ ਤੋਂ ਬਿਨਾਂ ਜਿੰਨੇ ਹੋਰ ਸਾਧਨ ਨੇ, ਉਹ ਸਾਰੀਆਂ ਪੈਰਾਂ ਦੀਆਂ ਬੇੜੀਆਂ ਨੇ। ਇਹ ਸੁਣ ਕੇ ਸ਼ੰਭੂਨਾਥ ਨੇ ਕਿਹਾ, ਸਮਝਾਉਣ ਨਾਲ ਸਮਝਦੇ ਨਹੀਂ, ਤੁਹਾਡੇ ਨਾਲ ਕੌਣ ਬੇਅਰਥ ਬੋਲੇ। ਇਹ ਆਖ ਸ਼ੰਭੂ ਸੁਮੇਰ ਨੂੰ ਚਲਾ ਗਿਆ। ਗੋਰਖ ਨੇ ਪੁੱਛਿਆ, ਤਪੇ ਨਾਲ ਗੱਲਬਾਤ ਹੋਈ, ਉਪਦੇਸ਼ ਲੈਣਾ ਮੰਨਦਾ? ਸ਼ੰਭੂ ਨੇ ਕਿਹਾ, ਨਾਥ ਜੀ, ਉਹ ਤਾਂ ਉਲਟ ਪੁਲਟ ਗੱਲਾਂ ਕਰਦਾ ਹੈ, ਉਪਦੇਸ਼ ਨਹੀਂ ਮੰਨਦਾ। ਤਦ ਗੋਰਖ ਹੱਸ ਕੇ ਮੰਗਲ ਨੂੰ ਕਿਹਾ, ਮੰਗਲਨਾਥ, ਇਹ ਸੱਚ ਕਹਿੰਦਾ ਕਿ ਝੂਠ?
ਮੰਗਲ ਨੇ ਕਿਹਾ, ਨਾਥ ਜੀ, ਮੈਂ ਕੁਝ ਨਹੀਂ ਕਹਿੰਦਾ, ਜਦ ਉਹ ਇੱਥੇ ਆਵੇਗਾ ਸਾਰੀ ਗੱਲ ਹੋ ਜਾਏਗੀ। ਸਿੱਧਾਂ ਨੇ ਕਿਹਾ, ਤੁਹਾਨੂੰ ਸਾਰਿਆਂ ਨੂੰ ਉਹਨਾਂ ਦੇ ਨਿਰੰਤਰ ਕਰਕੇ ਭੇਜਿਆ, ਤੁਸਾਂ ਉਹਨਾਂ ਨੂੰ ਵੱਡਾ ਨਹੀਂ ਸਮਝਿਆ। ਸਿੱਧਾਂ ਸਾਧਾਂ ਨੂੰ ਮਾਣ ਨਹੀਂ ਕਰਨਾ ਚਾਹੀਦਾ, ਨਿਰਮਲ ਰਹਿਣਾ ਚਾਹੀਦਾ ਹੈ। ਸ਼ੰਭੂਨਾਥ ਸ਼ਰਮਿੰਦਾ ਹੋ ਗਿਆ। ਮੰਗਲਨਾਥ ਪ੍ਰਸੰਨ ਹੋਇਆ, ਗੁਰੂ ਜੀ ਦੀ ਮਹਿਮਾ ਕਰਨ ਲੱਗਾ। ਗੋਪੀ ਚੰਦ ਨੇ ਕਿਹਾ, ਮੰਗਲਨਾਥ ਜੀ, ਸਿੱਧਾਂ ਸਾਧਾਂ ਨੂੰ ਅਤੀਰ ਸੰਤਾਂ ਦੀ ਨਿੰਦਿਆ ਕਰਕੇ ਸਿਰ ਤੇ ਪਾਪ ਦਾ ਭਾਰ ਨਹੀਂ ਲੈਣਾ ਚਾਹੀਦਾ। ਸੰਤਾਂ ਨਾਲ ਚਰਚਾ ਕਰਕੇ ਸਮੇਂ ਅੰਦਰੋਂ ਕ੍ਰੋਧ ਨੂੰ ਦੂਰ ਕਰਕੇ ਚੰਗੇ ਭਜਨ ਕਰਕੇ ਚੰਗੇ ਸੁਣ ਕੇ ਜੇ ਹਾਰ ਹੋ ਜਾਵੇ ਤਾਂ ਹਾਰ ਖਾ ਕੇ ਨਿੰਦਿਆ ਨਹੀਂ ਕਰਨੀ ਚਾਹੀਦੀ। ਮੰਗਲਨਾਥ ਨੇ ਕਿਹਾ, ਗੋਪੀ ਚੰਦ ਜੀ, ਤੁਸਾਂ ਸੱਚ ਆਖਿਆ, ਜੋ ਹੰਕਾਰ ਕਰਕੇ ਆਪਣੇ ਬਰਾਬਰ ਹੋਰ ਕਿਸੇ ਨੂੰ ਨਹੀਂ ਸਮਝਦਾ, ਸੰਤਾਂ ਦੀ ਵਡਿਆਈ ਨਹੀਂ ਮੰਨਦਾ, ਉਹ ਜੋਗ ਤੋਂ ਸੱਖਣਾ ਰਹਿੰਦਾ ਹੈ, ਉਹ ਜੋਗੀ ਨਹੀਂ ਬਣ ਸਕਦਾ। ਸੋ ਪਿਆਰਿਓ, ਇਹ ਸੀ ਚਰਚਾ ਵਾਰ-ਵਾਰ ਜਿਹੜੀ ਗੁਰੂ ਨਾਨਕ ਸਾਹਿਬ ਜੀ ਨਾਲ ਕੀਤੀ। ਇਸ ਸਮੇਂ ਤੱਕ ਗੁਰੂ ਨਾਨਕ ਦੇਵ ਜੀ ਸੁਮੇਰ ਪਰਬਤ ਨੂੰ ਆ ਰਹੇ ਨੇ। ਇਸ ਦੀ ਆਪਾਂ ਵਿਚਾਰ ਕੱਲ੍ਹ ਨੂੰ ਸਾਂਝੀ ਕਰਾਂਗੇ ਜੀ। ਆਓ ਇੱਥੇ ਸਮਾਪਤੀਆਂ ਕਰੀਏ, ਹੋਈਆਂ ਭੁੱਲਿਆਂ ਨੂੰ ਨਾ ਤਾਰਨਾ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।